ਅੰਜਨ ਜੀ ਕਹਿਣਾ ਚਾਹੋਗੇ ਇੰਦੇ ਵਿੱਚ ਇਹ ਮਾਨਯੋਗ ਐਸਐਸਪੀ ਅਮਨੀਤ ਕੌਂਟਲ ਆਈਪੀਐਸ ਐਸਐਸਪੀ ਬਠਿੰਡਾ ਉਹਨਾਂ ਨੇ ਦਿਸ਼ਾ ਨਿਰਦੇਸ਼ ਛੇਟ ਐਸਐਸਪੀ ਬਠਿੰਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵਕਫ ਵਕ ਸਮਿਆਂ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਅਦਰਵਾਇਸ ਵੀ ਚੈਕਿੰਗ ਵੀ ਕਰਦੀ ਹੈ ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਦੋ ਵਿਅਕਤੀ ਨੇ ਗੁਰਸੇਵਕ ਸਿੰਘ ਤੇ ਸੁਖਵੀਰ ਸਿੰਘ ਹੈ ਜਿੰਨਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ ਕਿਉਂਕਿ ਇਹ ਆਦੀ ਨੇ ਮੋਟਰਸਾਈਕਲ ਚੋਰੀ ਕਰਨ ਦੇ ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ ਮੁਕੱਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਫਿਰ ਡੂਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ ਆ ਹਾਂਜੀ ਜਿਹੜਾ ਇਹਨਾਂ ਚੋ ਦੋਸ਼ੀ ਗੁਰਸੇਵਕ ਸਿੰਘ ਹੈਗਾ ਜੀ ਇਸ ਤੇ ਜੋ ਹੁਣ ਹੁਣ ਤੱਕ ਪ੍ਰੀਲਿਮਿਨਰੀ ਫਾਈਨਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ 6 ਮੁਕੱਦਮੇ ਦਰਜ ਨੇ ਤੇ ਮੁਸ਼ਤਰੀ ਜਿਹੜੇ ਮੁਕੱਦਮੇ ਹਨ ਜੋ ਆਕਸਾਈਜ਼ ਦੇ ਐਨਡੀਪੀਐਸ ਦੇ ਜਾਂ ਚੋਰੀ ਦੇ ਇਦਾਂ ਦੇ ਹੀ ਮੁਕੱਦਮੇ ਦਰਜ ਨੇ ਇਹਨਾਂ ਸਰਦਕਮ ਸੁਰੂ ਕਰ ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਚੋਂ ਜਨਰਲੀ ਇਹ ਕੋਟਲੀਆ ਬਲੂ ਦੇ ਰਹਿਣ ਵਾਲੇ ਹੈਗੇ ਨੇ ਜੀ ਇੱਥੇ ਜੋ ਬਠਿੰਡੇ ਆਉਂਦੇ ਸੀ ਸ਼ਹਿਰ ਚੋਂ ਹੀ ਵਕ ਵਕ ਜਗਾਵਾਂ ਤੋਂ ਇਹਨਾਂ ਨੇ ਚੋਰੀ ਕੀਤੀ ਹੈਗੇ ਨੇ ਮੋਟਰਸਾਈਕਲ ਤੇ ਉਸ ਦਿਨ ਵੀ ਇਹਨਾਂ ਨੇ ਇਹਨਾਂ ਦੀ ਪਲੈਨਿੰਗ ਕੀਤੀ ਸੀਗੀ ਕਿ ਮੋਟਰਸ ਤੇ ਅੱਗੇ ਜਿੱਦਾਂ ਕਿ ਸੰਡੇ ਸੇਲ ਹੈ ਵੀ ਇਹਨਾਂ ਦੇ ਪਲੈਨ ਸੀ ਵੀ ਉਸ ਦਿਨ ਉਹ ਵੇਚ ਦੇਣਗੇ ਬਟ ਉਸ ਤੋਂ ਪਹਿਲਾਂ ਹੀ ਇਨਸਪੈਕਟਰ ਹਰਜੋਤ ਸਿੰਘ ਥਾਣਾ ਐਸਚਓ ਸੇਵਲ ਲਾਈਨ ਤੇ ਐਸਏ ਸੰਜੀਵ ਇਨਚਾਰਜ ਪੀ ਸੀ ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟਲ 11 ਮੋਟਰਸਾਈਕਲ ਦੇ ਕਵਰ ਹੋਏ